ਹਾਂ, ਦੱਸੀ ਕੀ ਹੋ ਗਿਆ?
ਵੀਡੀਓ ਅਪਲੋਡ ਹੋ ਗਈ ਨਾ।
ਆਹ ਵੇਖੋ, ਤੁਸੀਂ ਮੇਰਾ ਹੱਥ ਵੇਖ ਸਕਦੇ ਹੋ, ਮੈਂ ਆਟਾ ਗੁੰਨਣ ਦੀ ਤੇ ਇਧਰੋਂ ਅੱਜ ਵੀਡੀਓ ਨਾ ਅੱਜ ਫੋਨ 'ਚੋਂ ਛੇਤੀ ਅਪਲੋਡ ਹੋ ਗਈ ਤੇ ਗਾਹ ਹੀ ਪਾਤਾ, ਗਗਨ ਮੇਰੀ ਵੀਡੀਓ ਅਪਲੋਡ ਹੋ ਗਈ, ਗਗਨ ਮੇਰੀ ਵੀਡੀਓ ਅਪਲੋਡ ਹੋ ਗਈ। ਮੈਂ ਪਤਾ ਨਹੀਂ ਐਡਾ ਕੀ ਹੋ ਗਿਆ। ਆਹ ਦੇਖੋ ਇੱਧਰ, ਇਹੋ ਜਿਹੇ ਪ੍ਰਾਣੀ ਕਿੰਨਾਂ ਦੇ ਘਰੇ ਘਰੇ ਰਹਿੰਦੇ ਨੇ, ਦੇਖੋ।
ਸਾਡੇ ਤਾਂ ਚੜ੍ਹਦੇ ਚੜ੍ਹਦੇ, ਸਾਡੇ ਚੜ੍ਹਦੇ ਚੜ੍ਹਦੇ ਪ੍ਰਾਣੀ ਸਾਡੇ ਘਰੇ ਨੇ।
ਪੁੱਠੇ ਚੜ੍ਹਦੇ ਤੋਂ ਚੜ੍ਹਦੇ ਪ੍ਰਾਣੀ ਇੱਥੇ ਰਹਿੰਦੇ ਨੇ। ਤੇ ਮੈਨੂੰ ਲੱਗਦਾ ਮੈਂ ਜਿੰਨੇ ਨੂੰ ਆਟਾ ਗੁੰਨ ਕੇ ਉੱਪਰ ਜਾਣਾ, ਹਨੇਰਾ ਪੈ ਜਾਣਾ। ਮੈਂ ਫਟਾਫਟ ਆਟਾ ਗੁੰਨ ਰਹੀ ਵੀ ਮੈਂ ਕੋਠੇ ਤੇ ਜਾਵਾਂ, ਵੀ ਮੈਂ ਉੱਪਰ ਜਾਵਾਂ ਛੱਤ ਤੇ, ਤੇ ਜਿਹਨੇ ਨੂੰ ਮੈਨੂੰ ਲੱਗਦਾ ਮੈਂ ਆਟਾ ਗੁੰਨਣਾ, ਉਹਨੇ ਨੂੰ ਇੱਧਰੋਂ ਮੇਰਾ ਦਾਲ ਕੱਦੂ ਬਣ ਗਿਆ, ਇੱਧਰੋਂ ਤੜਕਾ ਇਹਨੂੰ ਲਾਉਣ ਦਾ ਟਾਈਮ ਹੋ ਜਾਣਾ। ਚਲੋ ਜੀ, ਇਹਨੂੰ ਤੜਕਾ ਲੱਗਣਾ ਤੇ ਲੇੜਾ ਪੈ ਜਾਣਾ, ਲੇੜਾ ਪੈਣਾ ਤੇ ਉੱਧਰੋਂ ਆਪਾਂ ਨੂੰ ਫਤਿਹ ਸਿੰਘ ਜੀ ਨੂੰ ਕੰਮ ਕੁਮ ਕਰਾਉਣਾ ਸ਼ੁਰੂ ਕਰ ਦੇਣਾ। ਤੇ ਚਲੋ ਜੀ, ਲਿਆ ਲੈ ਛੱਤ ਦੇ ਨਜ਼ਾਰੇ। ਚਲੋ ਬਾਕੀ ਦੇਖਦੇ ਆ। ਤੇ ਟਾਈਮ ਹੋ ਚੁੱਕਿਆ ਜੀ ਸਾਢੇ ਸੱਤ ਵਜੇ ਦਾ ਤੇ ਮੈਂ ਆਟਾ ਗੁੰਨਣ ਲੱਗ ਰਹੀ ਹਾਂ ਬਸ। ਤੇ ਮੈਂ ਅੱਜ ਬਲਵਿੰਦਰ ਨੂੰ ਫੋਨ ਕਰਨਾ, ਵਿੱਚ ਮਿਸ ਕਾਲ ਆਈ ਹੋਈ ਆ। ਮੈਂ ਕਰਦੀ ਹਾਂ ਫਟਾਫਟ ਆਟਾ ਗੁੰਨ ਕੇ ਨਾ, ਫੇਰ ਮੈਂ ਉਹਨਾਂ ਦੇ ਨਾਲ ਗੱਲ ਕਰਦੀ ਹਾਂ।
ਕਰ ਲੋ।
ਨਰਵਸ ਹੋ ਕੀ ਬੋਲ।
ਪਰਨੀਤ ਕਹਿੰਦਾ ਮੈਂ ਨਰਵਸ ਹਾਂ।
ਆ ਲੋ,
ਥੋ
ਹਾਂਜੀ ਹਾਂਜੀ, ਕਰ ਲਈ ਜੇ ਫੇਰ ਹੀ ਕਰਾ ਲਓ ਤੁਸੀਂ।
ਆ ਲੋ, ਆ ਲੋ।
ਨਹੀਂ।
ਆਂਟੀ, ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਬੇਟੇ, ਹੋਰ ਕੀ ਹਾਲ ਚਾਲ?
ਵ- ਵਧੀਆ ਵਧੀਆ ਆਂਟੀ, ਤੁਸੀਂ ਦੱਸੋ?
ਹਾਂ, ਬਹੁਤ ਅਸੀਂ ਵਧੀਆ। ਮੈਨੂੰ ਤੁਹਾਡੀ ਬੋਲੀ ਬਹੁਤ ਪਿਆਰੀ ਲੱਗਦੀ, ਸ਼ਾਇਦ ਤੁਸੀਂ ਬੁਲਵਈ ਇਸ ਕਰਕੇ।
Thank you, thank you, thank you.
ਬਹੁਤ ਫੈ ਤੁਸੀਂ ਬੜੇ ਸੋਹਣੇ ਜੇ।
ਹਾਏ।
ਬਹੁਤ ਸੋਹਣਾ ਬੋਲਦਾ।
ਕਿੰਨਾ ਪਿਆਰਾ ਬੋਲਦਾ ਹੈ ਨਾ।
Thank you, thank you.
ਸਾਨੂੰ ਸਾਨੂੰ ਤੁਹਾਡੀ ਬੋਲੀ ਵਧੀਆ ਲੱਗਦੀ ਏ।
ਹਾਂ।
ਚਲੋ ਜੀ, ਆ ਕੇ ਆਪਾਂ ਨੇ ਭਾਜੀ ਨੂੰ ਆ ਮੰਜੂ ਮੈਮ ਪਤਾ ਨਹੀਂ ਵਲੌਗ ਦੇਖਦੇ ਹੋਣਗੇ ਕਿ ਨਹੀਂ। ਮੰਜੂ ਮੈਡਮ, ਆ ਦੇਖੋ, ਮੈਂ ਆਂਦਿਆਂ ਸਾਰੀ ਭਾਜੀ ਤੋਂ ਮਾਈਕ੍ਰੋਵੇਵ 'ਚ ਗਰਮ
ਹਾਂਜੀ ਹਾਂਜੀ। ਨਾ।
ਗਰਮ ਕਰਵਾ ਰਹੀ ਹਾਂ।
ਕੋਈ ਗੱਲ ਨਹੀਂ, ਠੀਕ।
ਤੇ ਮੈਂ ਫਿਰ ਇਹ ਰੈਸਪੀ ਘਰੇ ਬਣਾਉਣੀ ਹੈ ਤੇ ਮੈਨੂੰ ਜ਼ਰੂਰ ਰੈਸਪੀ ਦਿਓ, ਠੀਕ ਹੈ? ਪਰ ਹੈਗੇ ਬਹੁਤ ਘੈਂਟ ਨੇ, ਮੈਨੂੰ ਪਤਾ ਇਹਨਾਂ ਨੇ ਅਜੇ ਖਾਦੇ ਨਹੀਂ, ਗਰਮ ਕਰਕੇ ਖਾਣਗੇ। ਜੇ ਨਹੀਂ ਨਹੀਂ, ਸਿਰਫ ਮੈਂ ਇੱਕ ਖਾਦਾ, ਇਸ ਤੋਂ ਇਲਾਵਾ ਮੈਂ ਕੁਛ ਨਹੀਂ।
ਮੈਨੂੰ ਲੱਗਦਾ ਗਗਨ ਅੱਧੇ ਮੁਕਾਤੇ ਹੈ ਇਹ ਚੋਂ। ਹੂੰ। ਅੱਛਾ।
ਦੇਖੋ ਮੇਰਾ ਕਿੱਡਾ ਸਬਰ ਕਰਕੇ ਬੈਠੀ ਹਾਂ ਮੈਂ।
ਹੂੰ।
ਲੋ ਚੱਕੋ ਜੀ, ਧਿਆਨ ਨਾਲ ਕੱਪ ਨਾ ਤੋੜ ਦਿਓ। ਲਓ ਜੀ, ਇਧਰ ਆਪਾਂ ਨੇ ਨਾਲ ਧਰਤੀ ਚਾਹ। ਲਓ ਜੀ, ਫਤਿਹ ਸਿੰਘ ਨੂੰ ਨਾ ਅੱਜ ਹੋ ਗਿਆ ਸੀਗਾ ਫੀਵਰ ਤੇ ਫਤਿਹ ਸਿੰਘ ਅੱਜ ਘਰੇ ਨਾ ਖਾ ਕੇ ਆਪਣੀ ਮੈਡੀਸਿਨ ਵਗੈਰਾ ਤੇ ਫਤਿਹ ਸਿੰਘ ਟੀਵੀ ਇੰਜੋਏ ਕਰ ਰਹੇ ਨੇ। ਟੀਵੀ ਦੀ ਆਵਾਜ਼ ਬੰਦ ਕਰੋ ਫਤਿਹ, ਜਲਦੀ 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 ਜਲਦੀ। ਹੁਣ ਠੀਕ ਹੈ ਮੇਰਾ ਟਿੰਡ ਹੈ? ਹੁਣ ਠੀਕ ਹੈ ਮੇਰਾ ਟਿੰਡ?
ਹਾਂ, ਹਾਂਜੀ, ਕੁਛ ਨਹੀਂ।
ਕੀ ਹੋ ਗਿਆ ਜੀ ਟਿੰਡੂ ਨੂੰ? ਕੁਝ ਨਹੀਂ ਹੋਇਆ ਜੀ।
ਹਾਂ, ਉਹ ਦੇ ਦੋ।
ਕੀ ਦੇ ਦੋ?
ਹਾਂ, ਆਹੀ।
ਕੀ ਜਿੰਨਾ ਕੰਮ ਤੇ ਹੋ ਲੈਂਦੋ ਹੈ। ਫਤਿਹ ਨਾ ਸਵੇਰੇ ਮੈਨੂੰ ਐ ਮੱਥੇ ਨੂੰ ਹੱਥ ਲਾ ਕੇ ਕਰੀ ਜਾ, ਮੰਮਾ ਮੇਰਾ ਸਿਰ ਦੁਖਦਾ, ਮੰਮਾ ਸਿਰ ਦੁਖਦਾ। ਮੈਨੂੰ ਲੱਗਾ ਕਿਤੇ ਵੈਸੇ ਹੀ ਕਰਦਾ ਹੋਣਾ ਵੀ ਸਕੂਲ ਜਾਣਾ ਤਾਂ ਕਰਕੇ। ਫਿਰ ਜਦੋਂ ਮੈਂ ਦੇਖਿਆ ਨਾ, ਫਿਰ ਮੇਰੀ ਟਿੰਡੀ ਦਾ ਸਿਰ ਦੁਖਦਾ ਸੀ। ਫਿਰ ਮੈਂ ਆਪਣੀ ਟਿੰਡੀ ਨੂੰ ਮੈਂ ਕਿਹਾ ਤੁਸੀਂ ਘਰੇ ਆਰਾਮ ਕਰੋ। ਹੈ ਹੈ ਇਹ ਨਿੱਕੀ ਜਿਹੀ ਟਿੰਡੀ ਹੈ, ਨਿੱਕੀ ਜਿਹੀ ਟਿੰਡੀ ਮੇਰੀ। ਸਤਿ ਸ਼੍ਰੀ ਅਕਾਲ ਬੋਲ ਦੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ welcome to ਨਰੜ ਵਲੋਗ। ਲੋ ਜੀ, ਇੱਧਰ ਚਾਹ ਬਣ ਗਈ ਆਪਣੀ, ਆਪਾਂ ਦੁੱਧ ਦੱਧ ਪਾਈਏ ਚਾਹ ਦੇ ਵਿੱਚ ਤੇ ਪਰਨੀਤ ਵੀ ਆਉਣ ਵਾਲਾ।
ਖੁਸ਼ਬੂ ਕਿੰਨੀ ਵਧੀਆ ਆ ਰਹੀ ਹੈ ਨਾ, ਖੁਸ਼ਬੂ ਕਿੰਨੀ ਵਧੀਆ ਆ ਰਹੀ ਹੈ।
ਕਿਵੇਂ ਆ ਇਹਦੇ ਵਾਸਤੇ ਤਵਾ ਹੁੰਦਾ ਇੱਕ, ਉਹ ਉਹ ਨਹੀਂ ਤੁਸੀਂ ਦੇਖਿਆ ਹੋਣਾ, ਇੱਕ ਉਹ ਤਵਾ ਉਹੀ ਹੁੰਦਾ ਵਿੱਚ ਗੋਲ ਗੋਲ ਦੇ ਵਿੱਚ ਉਹਦੇ ਉਹ ਹੋ ਜਾਂਦਾ।
ਹੂੰ ਹਾਂ,
ਆਪਾਂ ਉਹ ਤਵਾ ਲਿਆਵਾਂਗੇ, ਉਹ ਚ ਬਣਾਇਆ ਕਰਾਂਗੇ ਆਪਾਂ, ਨਾਲੇ ਬੱਚਿਆਂ ਵਾਸਤੇ ਇਹ ਹੈਲਦੀ ਹੈ, ਸਾਰਾ ਉਹਦਾ ਬਣਿਆ ਹੁੰਦਾ ਸੂਜੀ ਵਗੈਰਾ ਦਾ, ਦਹੀਂ ਦੁਹੀਂ ਪਾ ਕੇ ਨਾ।
ਅੱਛਾ। ਕੱਲ ਅਸੀਂ ਉਪਮਾ ਵੀ ਖਾਧਾ ਸੀਗਾ ਬਾਜ਼ਾਰ 'ਚ, ਤਾਂ ਅਮਨ ਕਹਿੰਦੀ ਉਹ ਵੀ ਬਣਾਉਣਾ ਆਪਾਂ ਇੱਕ ਵਾਰੀ।
ਹੂੰ ਸ਼ਾਬਾਸ਼।
ਸ਼ਾਇਦ ਉਪਮਾ ਹੀ ਉਪਮਾ ਹੀ ਵਾਂਗੂ ਹੀ ਹੈ ਇਹ।
ਉਪਮਾ ਤੇ ਬਲਿੰਦਰ ਨੂੰ ਆਂਦਾ ਹੀ ਹੈ।
ਆਉਂਦਾ ਹੈ? ਤੇ ਦੱਸਿਓ ਰੈਸਿਪੀ ਉਹਦੀ।
ਹਾਂ, ਆ ਲਓ ਜੀ, ਇਧਰ ਆਪਣਾ ਸਮਾਨ ਗਰਮ ਹੋ ਰਿਹਾ ਤੇ ਵੇਟ ਨਹੀਂ ਹੋ ਰਹੀ, ਭੁੱਖ ਬਹੁਤ ਲੱਗ ਰਹੀ ਹੈ। ਮੈਂ ਮੈਡਮ ਨੂੰ ਤਾਂ ਕਿਹਾ ਕਿ ਇੱਕ ਵਾਰੀ ਤੁਸੀਂ ਬਣਾ ਕੇ ਲਿਆਇਓ।
ਪਾਣੀ 'ਚ ਮੂੰਹ ਆਈ ਜਾਂਦਾ ਹੈ,
ਭਾਜੀ ਕਹਿੰਦੇ ਕੀ ਹੋਈ ਜਾਂਦਾ, ਪਾਣੀ 'ਚ ਮੂੰਹ ਹੋਈ ਜਾਂਦਾ, ਮੂੰਹ 'ਚ ਪਾਣੀ ਨਹੀਂ, ਪਾਣੀ 'ਚ ਮੂੰਹ ਆਈ ਜਾਂਦਾ।
ਪਾਣੀ 'ਚ ਮੂੰਹ ਆਈ ਜਾਂਦਾ ਹੈ।
ਤੇ ਮੈਂ ਤਾਂ ਟਰਾਈ ਕੀਤੀ ਹੋਈ ਏ, ਉਹ ਜਾਂ ਇਹਨਾਂ ਨੂੰ ਟਰਾਈ ਕਰਵਾਉਣੀ ਹੈ, ਭਲਾ ਇਹ ਕੀ ਕਹਿੰਦੇ ਨੇ ਖਾ ਕੇ ਵੀ ਕਿਵੇਂ ਲੱਗੀ ਇਹਨਾਂ ਨੂੰ। ਅੱਜ ਮੇਰੀ ਸਲਾਹ ਮੈਂ ਵੀ ਇਹਨਾਂ ਨਾਲ ਹੀ ਜਾਨੀ ਆ ਬਾਜ਼ਾਰ, ਕਿਉਂਕਿ ਕੱਲ ਹੈਗੀ ਛੁੱਟੀ। ਮੈਂ ਅੱਜ ਫ੍ਰੀ 'ਚ ਹੀ ਸੁਨਾਮ ਫਿਰ ਕੇ ਆਉਣੀ ਆ। ਡਿੰਪਲ ਨੂੰ ਬੁਲਾ ਲੈਣਾ ਨਾਲ।
ਲੈ ਵੀ ਅਮਨ,
ਚਲੋ ਉੱਥੇ ਅੰਦਰ ਹੀ ਚੱਲੀਏ। ਲਓ ਜੀ ਭਾਜੀ, ਇਹ ਫ੍ਰਿਜ ਖੋਲਿਓ, ਪਰਨੀਤ ਵਾਸਤੇ ਰੱਖਣਾ ਹੈ, ਧੋਖਾ ਨਹੀਂ ਕਰਨਾ ਕਿਸੇ ਨੇ ਵੀ।
ਪਰਨੀਤ ਲਾਉਣਾ।
ਲਾ ਪਹਿਲਾਂ ਅੰਮਾ ਨੂੰ ਟੇਸਟ ਕਰਾਓ। ਆ ਤਾਂ ਲੈ ਜਾਓ ਫੋਕ ਤਾਂ ਲੈ ਜਾਓ, ਫੋਕ ਨਾ ਹੱਥ ਨਾਲ ਥੋੜੀ ਚੱਕ ਕੇ ਖਾਣਾ।
ਠੀਕ ਹੈ,
ਫੋਕ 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 ਲੈਮਨ ਖਾ ਤੇ ਟਰਾਈ ਕਰ, ਫਿਰ ਆਪਾਂ ਉਹ ਤਵਾ ਲਿਆਵਾਂਗੇ। ਆ ਲਓ ਜੀ,
अभी मेरा ध्यान नहीं है बिल की ओर, मैं तुम्हें फ्री होकर कॉल करती हूँ,
ਮਿਊਟ ਕਰ ਦੇ।
ਫਤਿਹ ਮਿਊਟ ਕਰਿਆ।
ठीक है?
ਇਹਦਾ ਨਾਮ ਪਤਾ ਕੀ ਹੈ?
ਹੂੰ ਕੀ
ਇਹਦਾ ਨਾਮ ਬਹੁਤ ਘੈਂਟ ਹੈ, ਅੱਪੇ। ਅਮਨ ਦਾ ਨਾਮ ਪਤਾ ਕੀ ਹੈ? ਅੱਪੇ। ਯਾਰ ਅਮਨ ਤੂੰ ਖਾ ਕੇ ਦੇਖ।
ਤੂੰ ਖਾ ਕੇ ਦੇਖੀ ਆਪੇ। ਮੈਡਮ ਨੂੰ ਕਿਉਂ ਰੋਜ਼ ਬਣਾ ਕੇ ਲਿਆਇਆ ਕਰੇ ਮੇਰੇ ਵਾਸਤੇ।
दोनों शरारे के साथ बने थे, वही लुक आनी चाहिए शरारे वाली शर्ट की, क्योंकि थोड़ी
ਠੀਕ ਹੈ,
ਹੂੰ
ਘੈਂਟ ਨੇ ਨਾ ਪੂਰੇ।
शर्ट भी शॉर्ट करी ना हमने।
ਅਮਨ ਟਰਾਈ ਕਰ ਲੈ, ਫਿਰ ਨਾ ਕਹੀਂ। ਫਤਿਹ ਤੁਸੀਂ ਵੀ ਖਾਓ ਪੁੱਤ, ਫਤਿਹ ਖਾਓ ਤੁਸੀਂ ਵੀ।
ਮੈਂ ਨਹੀਂ ਖਾਣਾ ਪਾਪਾ, ਦੇਖਣ ਨਹੀਂ ਦਿੰਦਾ।
ਫਤਿਹ ਆ ਨਹੀਂ ਬੋਲਣਾ। ਹਲੋ ਫਤਿਹ ਤੁਸੀਂ ਵੀ ਖਾ ਕੇ ਦੇਖੋ, ਟਰਾਈ ਕਰਕੇ ਦੇਖੋ। ਨਹੀਂ ਖਾਣਾ ਜੀ ਪੁੱਤ, ਦੇਖਦੇ ਹੋ ਤੁਸੀਂ ਆਵਾਜ਼ ਬਹੁਤ ਕੀਤੀ ਹੋਈ ਨਾ ਉਹਦੀ।
पैकिंग करके असली।
ਮੈਂ ਸੌਂ ਕੇ ਵੀ ਉੱਠ ਗਈ ਤੇ ਆ ਦੋਨੇ ਬੰਦੇ ਅਜੇ ਤੱਕ ਬਾਜ਼ਾਰ ਨਹੀਂ ਪਹੁੰਚੇ ਹੈਗੇ। ਅੱਜ ਤੇ ਇੰਨੀ ਨੀਂਦ ਆਈ, ਇੰਨੀ ਨੀਂਦ ਆਈ, ਹੱਦਾਂ ਹੀ ਪਾਰ ਹੋ ਗਈਆਂ ਸਾਰੀਆਂ, ਪਤਾ ਹੀ ਨਹੀਂ ਲੱਗਿਆ ਹੈਗਾ। ਮੈਂ ਤੂੰ ਮੈਨੂੰ ਭਲਾ ਪੁੱਛਣਾ ਹੀ ਕੁਛ, ਮੈਨੂੰ ਐਂ ਲੱਗਣ ਦਿਆ ਵੀ ਤੂੰ ਮੈਨੂੰ ਕੁਛ ਪੁੱਛਣਾ ਹੀ, ਮੈਂ ਨੀਂਦ 'ਚ ਹੀ ਜਵਾਬ ਦੇ ਦਿੱਤਾ। ਹਾਂ ਹਾਂ ਹੋਰ
ਜਵਾਬ ਦਿੱਤਾ ਮੈਂ ਦੇਖੋ
ਪਤਾ ਨਹੀਂ ਕੀ ਹੂੰ ਪਤਾ ਨਹੀਂ ਮੈਨੂੰ ਅਮਨ ਨੇ ਕੀ ਪੁੱਛਿਆ ਸੀਗਾ। ਤੇ ਉਧਰ ਫਤਿਹ ਮੇਰੇ ਨਾਲ ਬੈਠਾ ਸੀਗਾ, ਫਤਿਹ ਵੀ ਸੌਂ ਗਿਆ।
ਚੁੰਨੀ ਕਿੱਥੇ ਚਿੱਟੀ ਕੋਈ?
ਤੇ ਮੈਂ ਹੁਣ ਚੁੰਨੀ, ਇੱਕ ਚੁੰਨੀ ਨੇ ਤੇ ਤੂੰ ਰੰਗ ਚਾੜਤਾ।
ਮੈਂ ਚਾੜਿਆ, ਉਹ ਜਿਹੜਾ ਮੇਰਾ ਪਜਾਮਾ ਜਿਹਾ ਸੂਟ ਨਹੀਂ ਲਿਆ ਘੜੀ ਆ ਗਿਆ, ਉਹਦਾ ਰੰਗ ਹੋ ਗਿਆ।
ਹਾਂ, ਉਹ ਤੇ ਅੱਡ ਧੋਤਾ ਸੀ।
ਅੱਡ ਕੇ ਉਹ ਵਿੱਚ ਮਸ਼ੀਨ ਦੇ ਪਿਆ ਥੋੜੀ ਟੂਟੀ ਉਹ ਲੂਜ਼ ਹੀ, ਉਹ ਟੂਟੀ ਦੇ ਛਿੱਟਾ ਵਿੱਚ ਡਿੱਗੀ ਗਈਆਂ, ਉਹ 'ਚ ਪਾਣੀ ਇਕੱਠਾ ਹੋ ਗਿਆ ਮਸ਼ੀਨ 'ਚ।
ਚਲੋ ਜੀ, ਇੱਕ ਚੁੰਨੀ ਸਾਡੀ ਨੂੰ ਰੰਗ ਚੜ ਗਿਆ, ਇੰਨਾ ਸ਼ੁਕਰ ਮੇਰੀ ਯੂਨੀਫਾਰਮ ਬਚ ਗਈ, ਉਹਨਾਂ ਨੂੰ ਚੜਿਆ। ਤੇ ਇੱਕ ਪਨੀਰ ਦੀ ਟੀ-ਸ਼ਰਟ ਸੀਗੀ, ਉਹਨੂੰ ਚੜ ਗਿਆ। ਕਲਰਫੁੱਲ ਕੱਪੜਿਆਂ ਦਾ ਇਹ ਬੜਾ ਡਰ ਰਹਿੰਦਾ ਏ। ਉਹ ਅੱਡ ਰੱਖਿਆ ਸੀਗਾ, ਪਤਾ ਨਹੀਂ ਗਲਤੀ ਨਾਲ ਕਿੰਨੇ ਵਿੱਚ ਸਿੱਟਤਾ। ਤੇ ਲਓ ਜੀ, ਟਾਈਮ ਪੰਜ ਵੱਜ ਗਏ ਨੇ। ਅਸੀਂ ਦੇਖ ਲਓ, ਅੱਜ ਵਾਲਾ ਵਲੌਗ ਜਿਹੜਾ ਹੈਗਾ ਨਾ, ਇਨਸਟੈਂਟ ਸ਼ੂਟ ਹੋ ਰਿਹਾ ਇਹ। ਮੈਨੂੰ ਬੜੀ ਨੀਂਦ ਆ ਗਈ ਤੇ ਹੁਣ ਅਮਨ ਹੋਰੀ ਚੱਲੇ ਨੇ ਬਾਜ਼ਾਰ, ਤੇ ਮੈਂ ਦੇਖਦੀ ਹਾਂ ਰੋਟੀ ਪਾਣੀ ਕੀ ਬਣਾਉਣਾ ਹੈ, ਪੁੱਛਦੀ ਹਾਂ ਅਮਨ ਨੂੰ ਕੀ ਕਹਿੰਦੀ ਹੈ। ਮੈਂ ਵੀ ਇਹੀ ਸੋਚ ਰਹੀ ਹਾਂ ਵੀ ਦਾਲ ਸਬਜ਼ੀ ਕੀ ਬਣਾਵਾਂ ਹੈਂ।
ਰੋਜ਼ ਬਣਾ ਕੇ ਵੱਧ ਖਾਂਦਾ।
ਯਾਰ, ਆਲੂ ਗੋਭੀ ਖਾਣ ਦਾ ਜੀ ਕਰਨ ਦਾ ਸੀ, ਪਰ ਹੁਣ ਲੇਟ ਹੋ ਗਈ।
ਹਾਏ, ਕੱਲ ਗੋਭੀ ਬੜੀ ਵਧੀਆ ਸੀ ਬਾਜ਼ਾਰ 'ਚ। ਚੱਲ ਜੇ ਅੱਜ ਮੇਰਾ ਟਾਈਮ ਨਾਲ ਕੰਮ ਨਿਬੜ ਗਿਆ ਨਾ।
ਹੋਰ ਨਹੀਂ ਨਾ, ਜੇ ਤੂੰ ਲੇਟ ਹੋ ਗਈ ਤੇ ਫੇਰ
ਨਹੀਂ, ਲੇਟ ਸ਼ਾਇਦ ਨਾ ਹੋਵਾਂ, ਬਾਕੀ ਸਮਾਨ ਅਦਰਕ ਉਦਰਕ ਤਿਆਰ ਰੱਖੀ।
ਵੈਸੇ ਤਾਂ ਛੁੱਟੀ ਸਵੇਰੇ ਜਵਾਕਾਂ ਨੂੰ। ਫਤਿਹ ਨੂੰ ਤੇ ਮੈਂ ਭੇਜਣਾ ਨਹੀਂ, ਦੋ ਦਿਨ ਰੈਸਟ ਕਰ ਲੈ ਚੰਗੀ ਤਰ੍ਹਾਂ। ਚੁੰਨੀ ਆਪਣੇ ਕੋਲੇ ਕਾਟਨ ਦੀਆਂ ਦੋ ਹੀ, ਹੁਣ ਤੂੰ ਆ ਲੈ ਲਈ।
ਨਹੀਂ ਨਹੀਂ ਤੇ ਪਤਾ ਨਹੀਂ ਕਿੱਥੇ ਪਰ ਨਹੀਂ
ਚਲੋ, ਮੈਂ ਉਨੀ ਦੇਰ ਤੱਕ ਫਿਰ ਆਟਾ ਉਟਾ ਗੁੰਨ ਕੇ ਰੋਟੀ ਰੋਟੀ ਪਕਾ ਕੇ ਰੱਖਾਂਗੀ।
ਆਹੋ।
ਤੇ ਜੇ ਤਾਂ ਤੂੰ ਆ ਗਈ, ਵੈਸੇ ਤੈਨੂੰ ਕੀ ਲੱਗਦਾ, ਪਤਾ ਹੀ ਹੋਣਾ ਏ।
ਮੈਨੂੰ ਮੈਂ ਘੰਟਾ ਡਾਈ ਕਰਾਉਣ ਟਾਈਮ ਲੱਗਣਾ ਵਾ ਉੱਥੇ।
ਹੂੰ ਨਹੀਂ, ਤੂੰ ਮਤਲਬ ਉੱਥੇ ਖੜ ਕੇ ਡਾਈ ਕਰਵਾਉਣਾ ਹੀ ਹੈ।
ਉਹ ਕਰਕੇ ਡਾਈ ਕਰਾਉਣਾ ਪੈਣਾ ਤਾਂ ਡਰੈਸ ਬਣਨੀ ਉਹ।
ਫਿਰ ਦਸ ਨਾ ਨਾ ਵੱਜਣਗੇ ਤੇ ਨੌ ਦਸ ਨਾ ਨਾ ਵੱਜਣ।
ਨਹੀਂ, ਦਸ ਨਹੀਂ ਵੱਜਦੇ ਹੈਗੇ। ਆਈਫੋਨ ਕਿੱਥੇ ਮੇਰਾ?
ਮੈਨੂੰ ਕੀ ਪਤਾ ਆਈਫੋਨ ਕਿੱਥੇ ਪਤਾ।
ਬਲਵਿੰਦਰ, ਆਈਫੋਨ ਤੁਹਾਡੇ ਕੋਲ ਹੈ? ਲਿਆਂਦਾ।
ਲਓ ਜੀ, ਅਮਨ ਹੋਰੀ ਚੱਲੇ ਨੇ।
ਮੈਂ ਬਾਹਰ ਤੇ ਗਰਮੀ ਬੜੀ ਲੱਗਣ ਦੀ, ਅਜੀਬ ਜੀ ਗਰਮੀ।
ਮੈਨੂੰ ਲੱਗਦਾ ਹੁਣ ਮੌਸਮ ਫੇਰ ਥੋੜਾ ਜਿਹਾ ਆਉਣ ਦੀ ਗਰਮੀ, ਭਾਵੇਂ ਮੀਂਹ ਮੂੰਹ ਪਊਗਾ, ਹੋ ਸਕਦਾ। ਆਹ ਇੱਕ ਚੁੰਨੀ ਹੋਰ ਹੈਗੀ ਮੇਰੀ ਯੂਨੀਫਾਰਮ ਨਾਲ ਦੀ, ਹਨਾ? ਆਹ ਪਈ ਚੁੰਨੀ
ਲਿਆ ਸਾਰਾ ਚੁੰਨੀ। ਨਹੀਂ ਇਹਦੇ ਨਾਲ, ਇੱਕ ਇਹਦੇ ਨਾਲ ਦੀ ਮੇਰੇ ਰੂਮ ਚੁੰਨੀ ਹੋਰ ਹੀ ਇਹਦੇ ਨਾਲ ਦੀ।
ਕਾਟਨ ਦੀ। ਕਿਹਦੇ ਨਾਲ ਦੀ? ਪਤਾ ਨਹੀਂ, ਮੈਂ ਨਹੀਂ ਦੇਖੀ ਹੈਗੀ ਮਹਿਰੂਨ ਚੁੰਨੀ ਤੇਰੀ। ਲਓ, ਮੈਂ ਹੁਣ ਚਾਹ ਬਣਾਉਣੀ ਆ ਤਾਂ ਮੇਰੀ ਸੁਸਤੀ ਲੱਥੇਗੀ।
ਹੈਲੋ, ਹਾਂਜੀ ਦੀਦੀ, ਪਲੀਜ਼ ਤੁਸੀਂ ਮਾਈਂਡ ਨਾ ਕਰੋ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ।
ਤੇ ਭਈ ਸਾਰੇ ਕਰੀ ਜਾਂਦੇ ਅਸੀਂ ਮੋਟੇ ਹੋ ਗਏ, ਮੋਟੇ ਹੋ ਗਏ, ਮੋਟੇ ਹੋ ਗਏ। ਹਾਂਜੀ, ਅਸੀਂ ਮੋਟੇ ਹੋ ਗਏ ਆ, ਕੋਈ ਗੱਲ ਨਹੀਂ, ਠੀਕ ਹੈ। ਤੇ ਅਸੀਂ ਪਤਲੇ ਵੀ ਹੋ ਜਾਵਾਂਗੇ ਜਦ ਸਾਡਾ ਜੀ ਕੀਤਾ। ਸਾਡੀ ਤਾਂ ਅਮਨ ਆਪ ਮੋਟੀ ਹੋ ਗਈ ਆ। ਹੁਣ ਅਸੀਂ ਕੀ ਕਰੀਏ ਹੁਣ?
ਮੋਟੇ ਹੀ ਹੋਣਾ, ਹੁਣ ਕੀ ਕਰੀਏ? ਮੋਟੇ ਅਸੀਂ ਇਹ ਨਹੀਂ ਹੈਗਾ ਕਿ ਜ਼ਿਆਦਾ ਖਾਣ ਨਾਲ ਮੋਟੇ ਹੁੰਦੇ ਆ, ਬੰਦਾ ਟੈਨਸ਼ਨਾਂ 'ਚ ਹੀ ਮੋਟਾ ਹੋਈ ਜਾਂਦਾ ਹੈ।
ਹਾਂ, ਪਹਿਲਾਂ ਸਮਝਾਇਆ ਵਿੱਚ ਸਾਰਿਆਂ ਨੂੰ ਬੜਾ, ਪਰ ਮੈਨੂੰ ਸਮਝ ਨਹੀਂ ਆਉਂਦੀ।
ਮੋਟੇ ਦੱਸੋ ਪਹਿਲਾਂ, ਦੱਸੋ ਵੀ ਕਿਹਦਾ ਜੀ ਕਰਦਾ ਕਿ ਮੇਰਾ ਸਿਹਤ ਖਰਾਬ ਹੋਵੇ, ਮੈਂ ਮੋਟਾ ਹੋਵਾਂ, ਮੈਂ ਲੋਕਾਂ ਤੋਂ ਗੱਲਾਂ ਕਰਾਵਾਂ ਹੈ।
ਹਾਂ ਹਾਂ, ਕਿਹਦਾ ਜੀ? ਹਰੇਕ ਦਾ ਜੀ ਕਰਦਾ ਵੀ ਮੇਰਾ ਸਰੀਰ ਐਨ ਸੋਹਣਾ ਹੋਵੇ, ਪਤਲਾ ਰਹੇ, ਫਿੱਟ ਰਹੇ।
ਹੋਰ ਅਸੀਂ ਬੜੇ ਮਜਬੂਰ ਆ, ਅਸੀਂ ਇਹੋ ਜਿਹੀ ਜਗ੍ਹਾ ਤੇ ਬੈਠੇ, ਨਾ ਸਾਡੇ ਲਾਗੇ ਕੋਈ ਜਿੰਮ ਹੈ ਜਿਹੜਾ ਅਸੀਂ ਆਪਣੇ ਆਪ ਨੂੰ ਟਾਈਮ ਦੇ ਸਕੀਏ।
ਹਾਂ,
ਬਾਕੀ ਕੰਮ ਹੀ ਇੰਨਾ ਜ਼ਿਆਦਾ ਸਾਡਾ ਉਹ ਹੋਇਆ ਪਿਆ, ਨਾ ਸਾਡੇ ਕੋਈ ਹੈਲਪ ਵਾਸਤੇ ਕੋਈ ਸਾਡਾ ਆਪ ਹੀ ਕਰਦੇ। ਚਲੋ ਤੁਸੀਂ ਕਹੋਗੇ ਵੀ ਤੁਹਾਡੇ ਘਰ ਦਾ ਕੰਮ ਤੁਸੀਂ ਕਰਨਾ ਹੈ, ਅਸੀਂ ਕਰਦੇ ਹਾਂ ਖੁਸ਼ੀ ਖੁਸ਼ੀ, ਪਰ ਕਈ ਵਾਰ ਐਵੇਂ ਹੁੰਦਾ ਕਿ ਆਪਣੇ ਟਾਈਮ ਕੱਢੀਏ, ਜਿੰਮ ਵਗੈਰਾ ਜਾਈਏ, ਪਰ ਨਹੀਂ ਜਾ ਸਕਦੇ।
ਜਿਹੜਾ ਕੋਈ ਸੁਨਾਮ ਦਾ ਹੈਗਾ ਸਾਨੂੰ ਕੋਈ ਦੱਸ ਦਿਓ, ਜੇ ਕੋਈ ਲੋਕਲ ਉੱਥੇ ਸਾਨੂੰ ਕੋਈ ਮਿਲ ਜਾਵੇ ਨਾ ਰੂਮ ਵਗੈਰਾ ਫੇਰ ਹੈਗਾ।
ਇੱਕ ਦੀਦੀ ਹੈਗੇ, ਉਹਨਾਂ ਨੂੰ ਮੈਂ ਮੈਸੇਜ ਕੀਤਾ, ਕਹਿੰਦੇ ਅਮਨ ਥੋੜੇ ਦਿਨ ਹੀ ਹੋਏ ਮਕਾਨ ਚੜ ਗਿਆ। ਮੈਂ ਜਿਹਨੂੰ ਪੁੱਛ ਉਹੀ ਕਹਿੰਦੇ ਥੋੜੇ ਦਿਨ ਹੋਏ, ਜਿਹਨੂੰ ਕਹਿੰਦੇ ਥੋੜੇ ਦਿਨ ਹੋਏ।
ਹਾਏ ਹਾਏ, ਜਿਹਨੂੰ ਪੁੱਛਦਾ ਕਹਿੰਦੇ ਥੋੜੇ ਦਿਨ ਹੋਏ ਚੜ ਗਿਆ, ਚੜ ਗਿਆ।
ਆਈਫੋਨ ਹੈਗਾ ਤੁਹਾਡੇ ਕੋਲ?
ਹੈ।
ਬਸ ਆਹ ਇੱਕ ਹੀ ਪੈ ਗਏ।
ਨਹੀਂ, ਉਹ ਵੇਖ ਰੱਖਿਆ ਅੱਗੇ।
ਚੱਲ ਫਿਰ ਕੋਸ਼ਿਸ਼ ਕਰੀ।
ਗਗਨ, ਉਹ ਸਾਰੇ ਸੂਟ ਹੈਂਡ ਵਰਕ ਦੇ ਨੇ, ਉਹ ਬਣ ਕੇ ਆਏ ਸਟਿਚਿੰਗ ਹੋ ਕੇ।
ਉੱਥੇ ਹੀ ਪਏ ਰਹਿਣਗੇ, ਮੈਂ ਤਾਂ ਨੀ ਛੇੜਦੀ।
ਪਲੀਜ਼ ਧਿਆਨ ਰੱਖੀ ਭੈਣ ਬਣ ਕੇ, ਕੋਈ ਜਵਾਕ ਜੋ ਕੋਈ ਚੀਜ਼ ਚੂਜ਼ ਨਾ ਮਾਰ ਦੇ।
ਇੱਕ ਗੱਲ ਹੋਰ ਦੇਖੀ, ਉੱਥੇ ਨਾ ਇੱਕ ਛੋਟੀ ਬੋਤਲ ਪਈ ਆ ਇਹਦੇ ਵਾਲੀ, ਨਿੰਬੂ ਵਾਲੀ, ਨਿੰਬੂ ਜੂਸ ਵਾਲੀ।
ਕਿੱਥੇ? ਕਾਹਦੇ ਵਾਲੀ? ਹਾਂ,
ਕਿਤੇ ਫਤਿਹ ਵਰਗਾ ਹੀ ਨਾ ਪੀ ਲਿਓ ਉਹਨੂੰ।
ਉਹ ਕੱਲਾ ਨਿੰਬੂ ਦਾ ਜੂਸ ਹੀ ਹੈ ਉਹ।
ਆਓ।
ਕਿੱਥੇ? ਫਰਿੱਜ 'ਚ ਪਈ ਆ
ਹਾਂ, ਫਿਰ ਮਿਕਸ ਕਰਕੇ ਪੀਣਾ ਬਸ ਉਹਨੂੰ, ਇੱਕ ਚਮਚਾ ਡੇਢ ਚਮਚਾ ਪਾ ਲਿਓ ਉਹ 'ਚ।
ਉਹ। ਹੁਣ ਕਾਹਤੋਂ ਲਿਆਂਦਾ ਤੁਸੀਂ ਬੇਮੌਸਮਾ ਨਿੰਬੂ ਦਾ ਜੂਸ?
ਹੈਂ?
ਹੁਣ ਕਾਹਤੋਂ ਲਿਆਂਦਾ ਬੇਮੌਸਮਾ ਨਿੰਬੂ ਦਾ ਜੂਸ?
ਮੈਂ ਚਲੋ ਇੱਕ ਵਾਰੀ ਦੇਖ ਲਈ ਯੂਜ਼ ਕਰਕੇ। ਹੁਣ ਅੱਜ ਤਾਂ ਠੰਡ ਆਈ ਨਹੀਂ, ਤਾਂ ਗਰਮੀ ਹੈ। ਆ ਚਾਬੀ ਚੱਕ ਕੇ ਅੰਦਰ ਰੱਖੋ।
ਇਹ ਤਾਂ ਵੀ ਨਿੰਬੂ ਦਾ ਜੂਸ ਲਿਆਂਦਾ ਕੱਲ, ਤਾਂ ਹੀ ਤੇ ਗਰਮੀ ਹੋ ਗਈ ਅੱਜ।
ਆ ਮਰਸਡੀ ਦੀ ਚਾਬੀ ਕੱਢ ਕੇ ਪਾਸਵਰਡ ਖੁੱਲ ਗਿਆ ਨਾ ਕਿਤੇ।
ਆਹੋ, ਖੁੱਲ ਗਿਆ। ਸਾਰੇ ਗਹਿਣੇ ਇਹਦੇ 'ਚ ਹੀ ਪਏ ਨੇ।
ਸਾਰੇ ਗਹਿਣੇ ਗੱਟੇ ਇਹਦੇ 'ਚ ਹੀ ਪਏ ਆ।
ਅਗਲੇ ਨੇ ਗਹਿਣੇ ਕੱਢ ਕੇ ਮਰਸੀਡੀਜ਼ ਲਾਏ ਜਾਣੀ ਆ।
ਹੋਰ ਦੋਨੋਂ ਜਣੇ ਮਰਸਡੀ ਇੱਕੋ ਵਾਰ ਚੱਲ।
ਹਾਂ, ਬਾਏ ਬਾਏ।
ਗਗਨ, ਆਹ ਬੂਟੇ ਨੂੰ ਪਾਣੀ ਪੂਣੀ ਪਾ ਦਿਓ ਅੰਦਰ ਵਾਲੇ ਨੂੰ, ਸਾਰਿਆਂ ਨੂੰ।
ਅੰਦਰ ਵਾਲੇ ਗਮਲੇ ਗੁਮਲੇ ਨਾ ਉੱਪਰ ਜਿਹੜੇ ਪੋਰਚ 'ਚ ਪਏ ਨੇ ਲੋ ਪੋਰਚ ਤੇ,
ਹਾਂ, ਅੰਦਰ ਵਾਲਿਆਂ ਨੂੰ ਬਸ ਪਵਾਉਣੀ ਆ।
ਸਾਰਿਆਂ ਨੂੰ ਪਾਣੀ ਪਾ ਦਿਓ।
ਉਹਨਾਂ 'ਚ ਦੇਖ ਲਈ।
ਏਦਾਂ ਏਦਾਂ ਕਰਕੇ ਇੰਸਟਰਕਸ਼ਨਸ ਨਹੀਂ ਦੇਣੀਆਂ ਹੈਗੀਆਂ। ਬਾਏ।
ਥੋੜਾ ਅੰਦਰ ਹੀ ਗਗਨ।
ਦੇਖ ਲਓ, ਜਾਂਦੇ ਜਾਂਦੇ ਕਿੱਡੀ ਲਿਸਟ ਮੈਨੂੰ ਕੰਮਾਂ ਦੀ ਗਿਣਾ ਗਏ ਨੇ, ਐਂ ਕਰਦੀ, ਐਂ ਕਰਦੀ, ਐਂ ਕਰਦੀ। ਤੇ ਇੱਕ ਮੇਰੀ ਭੈਣ ਕਹਿ ਰਹੀ ਸੀਗੀ, ਆਹੀ ਜਿਹੜੀਆਂ ਆਪਾਂ ਹੁਣ ਗੱਲਾਂ ਕਰਦੇ ਪਏ ਸੀ, ਮੋਟੇ ਹੋ ਗਏ, ਮੋਟੇ ਹੋ ਗਏ। ਇੱਕ ਤਾਂ ਮੇਰਾ ਜਿਹੜਾ ਤੀਆਂ ਵਾਲਾ ਸੂਟ ਸੀਗਾ, ਇੱਕ ਤਾਂ ਉਹ ਥੋੜਾ ਟਾਈਟ ਬਣ ਗਿਆ ਸੀਗਾ, ਇੱਕ ਆਏ ਟਾਈਮ ਤੇ ਨੇ, ਬਸ ਆਏ ਦੇ ਨਾਲ ਦੀ ਨਾਲ ਅਸੀਂ ਪਾ ਕੇ ਚਲੇ ਗਏ, ਨਾ ਟਾਈਮ ਸੀ ਟੇਲਰ ਨੂੰ ਕਹਿਣ ਦਾ। ਉਹਨੇ ਵਿਚਾਰੇ ਨੇ ਐ ਤਾਂ ਸੀਨਾ ਲਾ ਰੱਖੀਆਂ ਸੀਗੀਆਂ ਦੋ, ਫਿਰ ਹੁਣ ਯਾਰ ਸੀਨ ਕੱਢਣ ਦਾ ਟਾਈਮ ਨਹੀਂ ਸੀਗਾ। ਬਾਕੀ ਕੋਈ ਗੱਲ ਨਹੀਂ, ਉਹ ਤੇ ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ, ਕਿਉਂਕਿ ਅਸੀਂ ਦੁਨੀਆ ਨੂੰ ਨਹੀਂ ਖੁਸ਼ ਕਰ ਸਕਦੇ ਹੈਗੇ। ਮੀਨਸ ਮੀਨਸ ਜਿਹੜੇ ਮਤਲਬ ਕੋਈ ਐਵੇਂ ਦੇ ਲੋਕ ਨੇ ਹਨਾ, ਆਪਾਂ ਨੂੰ ਰੱਬ ਨੇ ਇਸ ਕੰਮ ਵਾਸਤੇ ਥੋੜ੍ਹੀ ਭੇਜਿਆ ਹੈ। ਬੰਦਾ ਕਿਸੇ ਵੇਲੇ ਆਪਣੇ ਆਪ ਨੂੰ ਨਹੀਂ ਖੁਸ਼ ਕਰ ਸਕਦਾ ਤੇ ਅਸੀਂ ਦੂਜਿਆਂ ਨੂੰ ਤੇ ਕੀ ਖੁਸ਼ ਕਰਨਾ ਹੈ। ਅਸੀਂ ਆਪਣੇ ਆਪ ਨੂੰ ਖੁਸ਼ ਕਰ ਲਈਏ, ਉਹੀ ਬਹੁਤ ਵੱਡੀ ਗੱਲ ਹੈ, ਜਿਵੇਂ ਦਾ ਅੱਜ ਕੱਲ੍ਹ ਟਾਈਮ ਹੈ। ਯਾ ਬਟ it's okay. ਉਹੀ ਗੱਲ ਜਿਵੇਂ ਉਹ ਹੋਈ ਸੀਗੀ ਆਪਣੀ। ਤੇ ਚਲੋ ਜੀ, ਜ਼ਿਆਦਾ ਮੈਂ ਕੁਝ ਕਹਿਣਾ ਨਹੀਂ ਚਾਹੁੰਦੀ ਹੁਣ। ਤੇ ਅੱਜ ਦਾ ਵਲੌਗ ਵੀ ਮੈਨੂੰ ਲੱਗਦਾ ਛੋਟਾ ਜਿਹਾ ਹੋਊਗਾ, ਕਿ ਇੱਕ ਜਿਹੜੇ ਮੇਰੇ ਉਹ ਭੈਣ ਉਹ ਕਹਿ ਰਹੇ ਸੀਗੇ ਸਵੇਰ ਤੋਂ ਲੈ ਕੇ ਸਾਰੀ ਸ਼ਾਮ ਤੱਕ ਦੀ ਮਾਰਨਿੰਗ ਜਿਹੜੀ ਆਪਣੀ ਮਾਰਨਿੰਗ ਟੀਮ ਰੂਟੀਨ ਪਾਓ, ਤੇ ਉਹ ਕੱਲ੍ਹ ਵਾਲੇ ਵਲੌਗ 'ਚ ਮੈਂ ਯਾਰ ਕੋਸ਼ਿਸ਼ ਕੀਤੀ ਸੀਗੀ, ਬਟ ਜੇ ਸਵੇਰੇ ਤੁਸੀਂ ਕਹੋ ਕਿ ਸਾਰੇ ਨਿੱਕੇ ਨਿੱਕੇ ਕੰਮ, ਸਾਰੀ ਚੀਜ਼ ਦੀ ਜਿਹੜਾ ਵਲੌਗ ਹੈਗਾ ਉਹ ਸ਼ੂਟ ਹੋਵੇ, ਤੇ ਇੰਨਾ ਟਾਈਮ ਦੇਖੋ ਸਵੇਰੇ ਸਵੇਰੇ ਨਹੀਂ ਪੋਸੀਬਲ ਹੁੰਦਾ ਹੈਗਾ। ਸਵੇਰੇ ਸਵੇਰੇ ਹੋਰ ਬਹੁਤ ਸਾਰੇ ਕੰਮ ਹੁੰਦੇ ਨੇ। ਸੋ ਉਹਦੇ ਵਾਸਤੇ ਮੈਂ ਹੱਥ ਜੋੜ ਕੇ ਮਾਫੀ ਮੰਗਦੀ ਹਾਂ। ਤੇ ਚਲੋ ਜੀ, ਅੱਜ ਦਾ ਵਲੌਗ ਵੀ ਮੈਂ ਇੱਥੇ ਐਂਡ ਕਰਦੀ ਹਾਂ। ਹੁਣ ਮਿਲਾਂਗੇ ਤੁਹਾਨੂੰ ਕਿਸੇ ਨਵੇਂ ਵਲੌਗ ਦੇ ਵਿੱਚ। ਬਾਕੀ ਮੈਂ ਸੋਚ ਰਹੀ ਹਾਂ ਕਿ ਜਿਮ ਜੁਆਇਨ ਕਰਨਾ ਹੈ, ਕਿਉਂਕਿ ਜਦੋਂ ਕਈ ਐਂ ਹੁੰਦਾ ਵੀ ਚਲੋ ਆਪਾਂ ਪੈਸਾ ਪੂਸਾ ਪੇ ਕਰਦੇ ਹਾਂ ਜਾਂ ਐਨ ਵਧੀਆ ਡਰ ਜਿਹਾ ਹੋਵੇ ਨਾ, ਫਿਰ ਬੰਦਾ ਕਰ ਵੀ ਲੈਂਦਾ ਪ੍ਰੈਕਟਿਸ, ਫਿਰ ਬੰਦਾ ਐਕਸਰਸਾਈਜ਼ ਕਰ ਵੀ ਲੈਂਦਾ। ਹੁਣ ਘਰੇ ਸਕੇਜੂਲ ਥੋੜਾ ਇਦਾਂ ਦਾ ਬਣਿਆ ਹੋਇਆ ਕਿ ਟਾਈਮ ਨਹੀਂ ਮਿਲ ਪਾ ਰਿਹਾ। ਬਾਕੀ ਸੋ ਦੇਖਦੀ ਹਾਂ, ਮੈਂ ਟਰਾਈ ਕਰਦੀ ਹਾਂ ਕੀ ਬਣਦਾ ਏ। ਸਾਰਿਆਂ ਦਾ ਜੀ ਕਰਦਾ ਕਿ ਅਸੀਂ ਸਲਿਮ ਫਿਟ ਹੋਈਏ, ਵਧੀਆ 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 ਦਿਖੀਏ, ਜਿਹੜੀ ਮੇਨ ਚੀਜ਼ ਹੈ ਨਾ, ਸਾਰਿਆਂ ਦਾ ਜੀ ਕਰਦਾ ਇਦਾਂ ਦਾ। ਸੋ ਐਵੇਂ ਨਹੀਂ ਕਿਸੇ ਨੂੰ ਕਹਿਣਾ ਚਾਹੀਦਾ। ਮੈਂ ਖੁਦ ਦੱਸ ਦਿੰਦੀ, ਉਦੋਂ ਅੰਬਾਨੀਆਂ ਦੀ ਗੱਲ ਹੋਈ ਸੀਗੀ ਨਾ ਜਿਹੜੀ, ਹਨਾ ਬੋਲਿਆ। ਉਸ ਤੋਂ ਬਾਅਦ ਮੈਂ ਸੱਚੀ ਬੜਾ ਫੀਲ ਕੀਤਾ। ਮੈਂ ਤਾਂ ਇਦਾਂ ਦਾ ਬੰਦਾ, ਜੇ ਮੈਂ ਕਿਸੇ ਨੂੰ ਗਲਤ ਬੋਲ ਵੀ ਦਵਾਂ ਨਾ, ਤੇ ਮੈਨੂੰ ਬੜਾ ਫੀਲ ਹੁੰਦਾ ਵੀ ਨਹੀਂ, ਮੈਨੂੰ ਬੋਲਣਾ ਨਹੀਂ ਸੀ ਚਾਹੀਦਾ। ਸੋ ਉਹਦੇ ਵਾਸਤੇ ਵੀ ਮੈਂ ਸੌਰੀ ਮਤਲਬ ਫੀਲ ਕੀਤੀ ਕਿ ਹਾਂ ਵੀ ਮੈਨੂੰ ਇਦਾਂ ਨਹੀਂ ਸੀ ਕਹਿਣਾ ਚਾਹੀਦਾ, ਹਨਾ। ਆਪਾਂ ਨੂੰ ਕੁਝ ਨਹੀਂ ਪਤਾ ਹੁੰਦਾ ਅਗਲੇ ਦੀ ਲਾਈਫ 'ਚ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ। ਬਟ ਚਲੋ ਜੋ ਵੀ ਹੈ, ਕਈ ਵਾਰੀ ਕੁਛ ਕਈ ਬੰਦੇ ਹੁੰਦੇ ਨੇ ਆਦਤ ਤੋਂ ਮਜਬੂਰ, ਉਹ ਬੋਲਣੋਂ ਨਹੀਂ ਰਹਿ ਸਕਦੇ ਤੇ ਉਹਨਾਂ ਦਾ ਆਪਾਂ ਕੁਝ ਕਰ ਵੀ ਨਹੀਂ ਸਕਦੇ। ਬਟ ਜਿਹੜੇ ਭੈਣ ਭਰਾ ਖਾਸ ਕਰ ਮੇਰੇ ਦੇ ਨਾਲ ਮੇਰੇ ਨਾਲ ਐਡ ਨੇ, ਉਹਨਾਂ ਭੈਣ ਭਰਾਵਾਂ ਦੇ ਵਿੱਚੋਂ ਤਾਂ ਕੋਈ ਵੀ ਐਵੇਂ ਦਾ ਨਹੀਂ ਹੈਗਾ। ਸੱਚੀ ਇਹ ਗੱਲ ਮੈਂ ਬੜੇ ਮਾਣ ਦੇ ਨਾਲ ਕਹਿੰਦੀ ਆ। ਸਾਰੇ ਇੱਕ ਦੂਜੇ ਨੂੰ ਅੰਡਰਸਟੈਂਡ ਕਰਨ ਵਾਲੇ, ਸਮਝਣ ਵਾਲੇ, ਇੱਕ ਦੂਜੇ ਦੀ ਫੀਲਿੰਗ ਨੂੰ ਸਮਝਣ ਵਾਲੇ ਐਵੇਂ ਦੇ ਨੇ। ਤੇ ਉਹਨਾਂ ਸਾਰੇ ਭੈਣ ਭਰਾਵਾਂ ਨੂੰ ਬਹੁਤ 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 ਲਵ you. ਤੇ ਚਲੋ ਜੀ, ਅੱਜ ਦਾ ਵਲੌਗ ਤੁਹਾਨੂੰ ਪਤਾ ਟਾਈਮ ਹੋ ਗਿਆ ਜੇ ਪੰਜ ਵੱਜ ਕੇ ਦਸ ਮਿੰਟ, ਤੇ ਮੈਂ ਜੀ ਐਡਿਟ ਕਰਨਾ, ਫਿਰ ਉਸ ਤੋਂ ਬਾਅਦ ਅਪਲੋਡ ਕਰਨਾ ਤੇ ਲੇਟ ਹੋ ਜਾਣਾ। ਤੇ ਓਕੇ, ਟਾਟਾ, ਬਾਏ ਬਾਏ। ਕੱਲ ਹੈਗੀ ਹੈ ਛੁੱਟੀ ਤੇ ਮੈਨੂੰ ਬੜਾ ਚਾਅ ਚੜਿਆ ਪਿਆ, ਜਿਵੇਂ ਵਿਆਹ ਦੇ ਨਾਲ ਚਾਅ ਚੜਿਆ ਹੁੰਦਾ ਏ। ਤੇ ਕੱਲ ਨੂੰ ਆਪਾਂ ਬਣਾਵਾਂਗੇ ਵਲੌਗ ਘੈਂਟ ਜਿਹਾ, ਫਿਰ ਤੁਹਾਨੂੰ ਮਿਲਾਂਗੇ ਕੱਲ ਵਾਲੇ ਵਲੌਗ ਦੇ ਵਿੱਚ। ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਟਾਟਾ, ਬਾਏ ਬਾਏ।